ਹਾਂਜੀ ਮੇਰਾ ਵੀਰ, ਸਾਰੇ ਹੀ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ। ਤਕਰੀਬਨ ਜਿੱਦਾਂ ਸਾਰੇ ਭਰਾਵਾਂ ਨੂੰ ਹੀ ਪਤਾ ਵੀ ਇਸ ਵਾਰ ਪੰਜਾਬ ਦੇ ਵਿੱਚ ਜਿਹੜੀ ਜ਼ਿਆਦਾ PR 126 variety ਲੱਗੀ ਵੀ ਹੈ, ਤੇ ਜਿਹੜੀ ਤਾਂ ਹੜ੍ਹਾਂ ਨੇ ਤਬਾਹ ਕਰਤੀ ਉਹ ਤੇ ਹਰੇਕ ਵੈਰਾਈਟੀ ਉਹ ਕਰਤੀ, ਪਰ ਜਿੱਥੇ ਜਿੱਥੇ ਵੈਰਾਈਟੀ ਬਚੀ ਹੈ ਉੱਥੇ PR 126 ਦੇ ਵਿੱਚ ਸਭ ਤੋਂ ਵੱਧ ਸਮੱਸਿਆ ਜਿਹੜੀ ਗਟੌਲੀ ਰੋਗ ਜਾਂ ਹਲਦੀ ਰੋਗ ਦੀ ਆ ਰਹੀ ਹੈ। ਆਹ ਤੁਸੀਂ ਦੇਖੋ ਵੀ ਜਿਹੜਾ ਮਤਲਬ ਕਿ ਇੱਕ ਦੋ ਦਿਨ ਪਹਿਲਾਂ ਇਹਨੂੰ ਕੋਈ ਪ੍ਰੋਬਲਮ ਨਹੀਂ ਸੀ ਆ ਝੋਨੇ ਨੂੰ, ਤੇ ਹੁਣ ਅੱਗੇ ਦੀ ਅੱਗੇ ਜਿਹੜੀ ਗਟੌਲੀ ਆ, ਇਹਦੇ ਤੇ ਆਪਾਂ ਸਪਰੇਅ ਵੀ ਕਰਵਾਈ ਵੀ ਆ, ਤੇ ਨਾ ਤੇ ਜਿਨ੍ਹਾਂ ਨੇ ਐਤਕੀ ਕਾਪਰ ਕੀਤੀ ਆ ਉਹਨਾਂ ਦੇ ਕੋਈ ਅਸਰ ਹੋ ਰਿਹਾ, ਤੇ ਨਾ ਜਿਨ੍ਹਾਂ ਨੇ ਕੋਈ ਹੋਰ ਅਜ਼ੋਕਸੀਟੌਪ, ਅਜ਼ੋਕਸੀਸਟ੍ਰੋਬਿਨ ਪਲੱਸ ਡੈਫਕੋਨਾਜ਼ੋਲ ਕਿਸੇ ਵੀ ਕੰਪਨੀ ਨਾਲ ਟੈਕਨੀਕਲ ਕੀਤਾ, ਨਾ ਕੋਈ ਉਹਨਾਂ ਦੇ ਕੰਟਰੋਲ ਹੋ ਰਿਹਾ। ਮਤਲਬ ਕਿ ਇਹਦਾ ਪੱਕਾ ਹੱਲ ਕੋਈ ਨਹੀਂ ਹੈਗਾ। ਕਹਿੰਦੇ ਵੀ ਇਹਦਾ ਪੱਕਾ ਹੱਲ ਜਿਹੜਾ ਇੱਕ ਮੌਸਮ ਹੈ, ਜੇ ਸਾਫ਼ ਸੁਥਰਾ ਹੋ ਜਾਵੇ, ਧੁੱਪ ਨਿਕਲੇ ਵੀ ਤਾਂ ਹੀ ਇਹਦਾ ਹੱਲ ਆ। ਆਹ ਤੁਸੀਂ ਦੇਖੋ ਵੀ ਜਿਹੜਾ ਕਿੰਨਾ ਇਸ ਵਾਰ ਜਿਹੜਾ ਇਹ ਨੁਕਸਾਨ ਹੋ ਰਿਹਾ ਵੀ ਤੱਗੀਆਂ ਦੀ ਤੱਗੀਆਂ ਵਿੱਚ ਜਿਹੜੀਆਂ ਗਟੌਲੀ ਰੋਗ ਦੀਆਂ, ਫਲ ਸਮੱਟ ਜਾਂ ਹਲਦੀ ਰੋਗ, ਮਤਲਬ ਕਿ ਝੋਨੇ ਨੂੰ ਖਰਾਬ ਕਰਦਾ ਜਾ ਰਿਹਾ PR 126 ਨੂੰ। ਵੀ ਇੱਕ ਇਹ ਵੀ ਚਿੰਤਾ ਦਾ ਵਿਸ਼ਾ, ਟੈਨਸ਼ਨ ਹੋ ਜਾਂਦੀ ਹੈ ਬੰਦੇ ਨੂੰ ਵੀ ਯਾਰ ਵੀ ਹੁਣ ਇੱਕ ਸਮੱਸਿਆ ਜਿਹੜਾ ਮਤਲਬ ਕਿ ਹੜ੍ਹਾਂ ਨੇ ਏਰੀਆ ਤਬਾਹ ਕੀਤਾ, ਉਹਦੇ ਤੇ ਚਲੋ ਇੱਕ ਦਿਲਾਂ ਨੂੰ ਝੰਜੋੜ ਕੇ ਰੱਖੇ ਰੱਖਿਆ, ਦੂਜਾ ਇੱਕ ਮੌਸਮ ਹੈ, ਰੋਜ਼ ਅੱਧਾ ਕੁ ਘੰਟਾ ਧੁੱਪ ਨਿਕਲਦੀ ਹੈ ਤੇ ਨਾਲ ਹੀ ਨਾਲ ਜਿਹੜੀ ਬਾਰਿਸ਼ ਹੋ ਜਾਂਦੀ। ਅੱਜ ਫੇਰ ਆਪਣੇ ਜਿਹੜੀ ਬਹੁਤ ਤਕੜੀ ਬਾਰਿਸ਼ ਹੋਈ ਹੈ। ਆ ਹੁਣ ਸ਼ਾਮ ਨੂੰ ਮਾੜਾ ਜਿਹਾ ਮੌਸਮ ਉੱਪਰ ਠੀਕ ਠਾਕ ਲੱਗਦਾ ਤੇ ਕੱਲ੍ਹ ਨੂੰ ਸੁਬਾਹ ਫੇਰ ਬੱਦਲਬਾਈ ਹੋ ਜਾਣੀ। ਪਤਾ ਨਹੀਂ ਵੀ ਮੌਸਮ ਦਾ ਇਸ ਵਾਰ ਕੀ ਹੇਰ ਫੇਰ ਹੈ, ਜਿਹਦੇ ਕਰਕੇ ਆ ਬਹੁਤ ਜ਼ਿਆਦਾ ਦਿੱਕਤ ਆ ਰਹੀ ਹੈ ਗਟੌਲੀ ਰੋਗ ਦੀ। ਤੇ ਬਹੁਤ ਭਰਾਵਾਂ ਨੇ ਜਿਨ੍ਹਾਂ ਨੇ ਕਾਪਰ ਕੀਤੀ ਵੀ, ਕਈਆਂ ਨੂੰ ਵਹਿਮ ਆ ਵੀ ਬਾਈ ਕਾਪਰ ਕੀਤੀ ਆ, ਉੱਥੇ ਕਾਪਰ ਨੇ ਹੱਲ ਕਰਤਾ। ਕਾਪਰ ਵੀ ਬਾਈ ਜਿਨ੍ਹਾਂ ਨੇ ਕੀਤੀ ਉੱਥੇ ਕੋਈ ਹੱਲ ਨਹੀਂ, ਉਹਨਾਂ ਦੇ ਵੀ ਸੇਮ ਇਹੀ ਪ੍ਰੋਬਲਮ ਆ ਰਹੀ ਹੈ। ਕਹਿਣ ਦਾ ਮਤਲਬ ਵੀ ਸਾਰੇ ਏਰੀਆ ਦੇ ਵਿੱਚ, ਸਾਡੇ ਦੇ ਵਿੱਚ, ਹਰ ਇੱਕ ਖੇਤ ਦੇ ਵਿੱਚ ਜਿਹੜੀ ਤਾਂ ਚਲੋ ਅਗੇਤੀ ਵੈਰਾਈਟੀ ਹੈ ਜਾਂ PR 126 variety ਜਿਨ੍ਹਾਂ ਨੇ ਜ਼ਿਆਦਾ ਅਗੇਤੀ ਲਾਈ ਵੀ ਹੁਣ ਜ਼ਿਆਦਾ ਗੱਦਰ ਹੋ ਗਈ ਹੈ, ਉੱਥੇ ਹਲੇ ਦਿੱਕਤ ਘੱਟ ਹੈ। ਪਰ ਜਿਹੜੇ ਝੋਨੇ 20 ਜੂਨ ਤੋਂ ਬਾਅਦ ਲੱਗੇ ਹੋਏ ਆ, 20 ਜੂਨ ਵਾਲੇ ਝੋਨਿਆਂ ਦੇ ਵਿੱਚ ਬਹੁਤ ਜ਼ਿਆਦਾ ਦਿੱਕਤ ਆ ਰਹੀ ਆ। ਤੇ ਆਹ ਦੇਖੋ ਇੱਥੇ ਵੀ ਕਿੰਨੀ ਦਿੱਕਤ ਆ, ਪ੍ਰੋਬਲਮ ਆ। ਤੇ ਹੁਣ ਨਾ ਆਪਾਂ ਇੱਕ ਮਤਲਬ ਕਿ ਇਹਦਾ ਤਜਰਬਾ ਦੇਖਣ ਲੱਗੇ ਆਂ ਕਰਕੇ, ਜੇ ਤਾਂ ਹੋ ਗਿਆ ਸਫਲ ਫਿਰ ਆਪਾਂ ਨੇ ਤੁਹਾਡੇ ਨਾਲ ਕਰਾਂਗੇ ਸ਼ੇਅਰ। ਤਜਰਬਾ ਕੀ, ਉਹਦੀ ਵੀ ਕਰਦੇ ਆਂ ਗੱਲਬਾਤ। ਆਹ ਆਪਾਂ ਨਾ ਇੱਕ ਬੂਟੇ ਨੂੰ ਦੇਖੋ, ਇੱਥੇ ਆਪਾਂ ਬਲੈਕ ਕਲਰ ਦੀ ਮਤਲਬ ਕਿ ਮਾਰਕਿੰਗ ਕਰਤੀ, ਸੈਲੋ ਟੇਪ ਲਾਤੀ, ਤੇ ਇਹਨੂੰ ਆਹ ਗਟੌਲੀ ਰੋਗ ਇਹਨੂੰ ਵੀ ਆਇਆ ਵਾ, ਤੁਸੀਂ ਦੇਖ ਸਕਦੇ ਹੋ। ਤੇ ਇਹਦੀ ਮਾਰਕਿੰਗ ਕਰਨ ਤੋਂ ਬਾਅਦ ਆਪਾਂ ਕਰਨਾ ਕੀ ਆ, ਇਹਨੂੰ ਨਾ ਆਪਾਂ ਬੂਟੇ ਤੇ, ਆਪਣੇ ਕੋਲ ਇੱਕ ਖੇਤ ਦੇ ਵਿੱਚ ਮੋਟਰ ਜੀ ਆਪਣੇ ਕੋਲ ਟਿਲਟ ਪਈ ਹੈ 1 ਲੀਟਰ ਬਚੀ ਵੀ। ਹੁਣ ਬਹੁਤ ਮੈਂ ਦੋ ਤਿੰਨ ਭਰਾਵਾਂ ਨੂੰ ਪੁੱਛਿਆ, ਉਹ ਕਹਿੰਦੇ ਯਾਰ ਵੀ ਟਿਲਟ ਇਹਨੂੰ ਰੋਕਦੀ ਆ। ਹੁਣ ਆਪਾਂ ਨੂੰ ਨਹੀਂ ਪਤਾ ਵੀ ਟਿਲਟ ਰੋਕਦੀ ਆ ਜਾਂ ਨਹੀਂ ਰੋਕਦੀ, ਤੇ ਮੈਂ ਸੋਚਿਆ ਵੀ ਚਲੋ ਆਪਾਂ ਪਹਿਲਾਂ ਇਹਦਾ ਟਿਲਟ ਦਾ ਹੀ ਤਜਰਬਾ ਕਰ ਲਈਏ। ਆਪਾਂ ਟਿਲਟ ਆਪਣੇ ਕੋਲ ਕਣਕ ਦੇ ਟਾਈਮ ਦੀ ਬਚੀ ਵੀ ਪਈ ਆ, ਚੈੱਕ ਕਰ ਸਕਦੇ ਹੋ ਤੁਸੀਂ, ਪ੍ਰੋਪੀਕੋਨਾਜ਼ੋਲ, ਇਹ ਆਪਣੇ ਕੋਲ ਕਣਕ ਦੇ ਟਾਈਮ ਦੀ ਬਚੀ ਵੀ ਆ ਤੇ ਯੂਨੀਵਰਸਿਟੀ ਰਿਕਮੈਂਡਡ ਆ, PAU। ਤੇ ਇਹਦਾ ਆਪਾਂ ਕਰਨਾ ਅੱਜ ਤਜਰਬਾ। ਆਪਾਂ ਥੋੜ੍ਹੀ ਟਿਲਟ ਡਾਇਰੈਕਟ, ਇਹ ਨਹੀਂ ਹੈਗਾ ਵੀ ਆਪਾਂ ਪਾਣੀ 'ਚ ਪਾਉਣੀ ਆ। ਚਲੋ ਆਪਣੇ ਤਾਂ ਭਰਾ ਕਹਿੰਦੇ ਵੀ ਆਪਾਂ 300 ml ਕਿੱਲੇ ਦੀ ਪਾ ਕੇ ਜਿਹੜੀ 300 ml ਕਿੱਲੇ ਦੀ ਸਪਰੇਅ ਕਰਨੀ ਆ, ਵੀ 1 ਲੀਟਰ ਆਪਾਂ 3 ਕਿੱਲਿਆਂ ਦੇ ਵਿੱਚ ਘੱਟ ਤੋਂ ਘੱਟ ਜਾਂ ਜ਼ਿਆਦਾ ਤੋਂ ਜ਼ਿਆਦਾ 3 ਕਿੱਲਿਆਂ ਤੇ ਕਰ ਸਕਦੇ ਵੀ ਉੱਥੇ ਜਿਹੜਾ ਰਿਜ਼ਲਟ ਹੈ, ਕਹਿੰਦੇ ਇਹਦਾ ਗਟੋਲੀ ਰੋਗ ਤੋਂ ਬਹੁਤ ਵਧੀਆ ਰਿਜ਼ਲਟ ਹੈ ਸੁਣਨ ਦੇ ਵਿੱਚ ਆਇਆ। ਚਲੋ ਆਪਾਂ ਸੋਚਿਆ ਵੀ ਚਲੋ ਤਜਰਬਾ ਕਰ ਲੈਂਦੇ ਆ ਵੀ ਆਪਾਂ, ਕਿਉਂਕਿ ਆਪਾਂ ਨੂੰ ਰਿਜ਼ਲਟ ਦਾ ਥੋੜੇ ਟਾਈਮ 'ਚ ਹੀ ਪਤਾ ਲੱਗ ਜਾਣਾ, 1-2 ਦਿਨ ਦੇ ਵਿੱਚ। ਜੇ ਹੋਇਆ ਆਪਾਂ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਾਂਗੇ। ਐਵੇਂ ਨਾ ਦੇਖੋ, ਆਪਾਂ ਤਾਂ ਬਾਈ ਕਰਨ ਲੱਗੇ ਤਜਰਬਾ, ਤੁਸੀਂ ਇਹ ਨਾ ਸੋਚਿਓ ਵੀ ਇਹਦਾ ਪੱਕਾ ਹੱਲ ਟਿਲਟ ਹੈ। ਹੋ ਸਕਦਾ ਟਿਲਟ ਹੱਲ ਹੋ ਜਾਵੇ। ਜਿੱਦਾਂ ਹੁਣ ਆਪਾਂ ਪੂਰੀ ਬੱਲੀ ਤੇ ਟਿਲਟ ਪਾਤੀ ਹੈ, ਠੀਕ ਆ, ਆਪਾਂ ਤਾਂ ਨਿਰੀ ਓ ਪਾਤੀ। ਚਲੋ ਸਪਰੇਅ 'ਚ ਤਾਂ ਇਹਦੀ ਡੋਜ਼ ਘੱਟ ਪੈਣੀ ਆ, ਕੁਝ ਨਹੀਂ ਹੁੰਦਾ ਵੀ ਜੇ ਇੱਕ ਬੱਲੀ ਇਹਦੇ ਨਾਲ ਖਰਾਬ ਵੀ ਹੋ ਜੂਗੀ ਜਾਂ ਮੱਚ ਮੁੱਚ ਵੀ ਜਾਊਗੀ ਤਾਂ ਵੀ ਕੋਈ ਦਿੱਕਤ ਨਹੀਂ ਹੈਗੀ, ਪਰ ਆਪਾਂ ਨੂੰ ਪਤਾ ਲੱਗ ਜੂਗਾ ਵੀ ਹਾਂ ਵੀ ਵਾਕਈ ਜਿਹੜੀ ਟਿਲਟ ਆ ਕੰਮ ਕਰਦੀ ਜਾਂ ਨਹੀਂ ਕਰਦੀ। ਤੇ ਆਪਾਂ ਇਹਦੇ ਤੇ ਹੁਣ ਟਿਲਟ ਪਾਤੀ ਆ ਤੇ ਇਹਨੂੰ ਹੁਣ ਕੱਲ੍ਹ ਨੂੰ ਜਾਂ ਪਰਸੋਂ ਨੂੰ ਇਹਦਾ ਦੇਖਾਂਗੇ ਹਾਲ ਵੀ ਵਾਕਈ ਇਹ ਚੀਜ਼ ਕੰਮ ਕਰਦੀ ਆ। ਹੋ ਸਕਦਾ ਵੀ ਜਿਹੜਾ ਆਪਣਾ ਮਹਿੰਗੀਆਂ ਦਵਾਈਆਂ ਤੋਂ ਜਿਹੜਾ ਬਚਾਅ ਹੋ ਜਾਵੇ, ਜਿੱਦਾਂ ਮਹਿੰਗੇ ਮਹਿੰਗੇ ਟੈਕਨੀਕਲ ਆਉਂਦੇ ਆ, ਉਹ ਵੀ ਇਹਦੇ ਤੇ ਅਸਰ ਨਹੀਂ ਕਰਦੇ ਹੈਗੇ। ਚਲੋ ਕਾਪਰ ਬੇਸ਼ੱਕ ਸਸਤਾ, ਪਰ ਜਿੱਦਾਂ ਹੋਰ ਗਲੀਲੀਓ ਬੇਬੀ ਮਹਿੰਗੀ ਪੈਂਦੀ ਆ ਜਾਂ ਹੋਰ ਦਵਾਈਆਂ ਜਿਹੜੀਆਂ ਕਹਿੰਦੇ ਆ ਅਲੱਗ-ਅਲੱਗ ਕੰਪਨੀਆਂ ਦੀ, ਆਪਾਂ ਨਾਂ ਤੇ ਚਲੋ ਕਿਉਂ ਲੈਣਾ ਹਨਾ। ਕੀ ਪਤਾ ਕਿਹਨੂੰ ਕਹਿੰਦੇ ਵੀ ਜਦੋਂ ਆਰਾਮ ਆਉਣਾ ਹੁੰਦਾ ਤਾਂ ਸਵਾਦ ਹੀ ਚੁਟਕੀ ਨਾਲ ਵੀ ਆ ਜਾਂਦਾ, ਕੀ ਪਤਾ ਕਿਹੜੀ ਚੀਜ਼ ਨੇ ਕਦੋਂ ਰਾਸ ਆ ਜਾਣਾ। ਸੋ ਇਸ ਕਰਕੇ ਆਪਾਂ ਇੱਕ ਇਹ ਤਜਰਬਾ ਕੀਤਾ ਅੱਜ ਟਿਲਟ ਵਾਲਾ। ਟਿਲਟ ਆਪਾਂ ਹੁਣ ਉਹਦੇ ਤੇ ਪਾਤੀ ਇੱਕ ਬੱਲੀ ਤੇ, ਇਹਨੂੰ ਦੇਖਾਂਗੇ ਕੱਲ ਪਰਸੋਂ ਨੂੰ ਵੀ ਕਰਦੀ ਕੰਮ, ਕਿਉਂਕਿ ਜੇ ਤਾਂ ਇਹ ਕੰਮ ਕਰ ਗਈ ਇਹਦੇ ਤੇ, ਫਿਰ ਤਾਂ ਆਪਾਂ ਟਿਲਟ ਦੀ ਸਪਰੇਅ ਕਰਵਾ ਦੇਣੀ ਆ। ਕੋਈ ਚਲੋ ਮਹਿੰਗਾ ਸੌਦਾ ਤਾਂ ਹੈ ਨਹੀਂ, ਪਰ ਇੱਕ ਹੋਰ ਚੱਕਰ ਹੈ, ਮਤਲਬ ਕਿ ਬਾਸਮਤੀ ਤੇ ਚਲੋ ਟਿਲਟ ਬੈਨ ਕੀਤੀ ਹੁੰਦੀ ਹੈ, ਪਰਮਲ ਤੇ ਕੋਈ ਦਿੱਕਤ ਨਹੀਂ ਹੈਗੀ ਤੇ ਆਪਾਂ ਕਰ ਸਕਦੇ ਹਾਂ। ਹੁਣ ਆਪਾਂ ਜਿਹੜੀ ਨਿਸ਼ਾਨੀ ਲਾਈ ਵੀ ਆ, ਇਹ ਬੂਟੇ ਤੇ ਆਪਾਂ ਟਿਲਟ ਪਾਈ ਆ, ਆ ਇਹਦੇ ਤੇ ਸੈਲੋ ਟੇਪ ਲਾਈ ਵੀ ਇੱਕ, ਕਿਉਂਕਿ ਇਹ ਤਾਂ ਵੀ ਸਾਈਡ ਤੇ ਬਿਲਕੁਲ ਵੱਟ ਤੇ ਆਪਾਂ ਸਿਲੈਕਟ ਕਰਕੇ ਇੱਕ ਦੇਖਿਆ ਵੀ ਹਾਂ ਵੀ ਇਹਦੇ ਤੇ ਕਰਦੀ ਹੈ ਕੰਮ। ਜੇ ਬਾਕੀ ਦਾਣੇ ਦਾ ਬਚਾਅ ਹੋ ਗਿਆ ਜਾਂ ਜਿੰਨੀ ਕੁ ਹਲਦੀ ਰੋਗ ਇਹਦੇ ਤੇ ਆਇਆ ਉਹਨੂੰ ਮਾੜਾ ਮੋਟਾ ਸਾਫ਼ ਕਰ ਗਈ। ਦੇਖੋ ਜਿਹੜਾ ਫਟਿਆ ਦਾਣਾ, ਜਦੋਂ ਦਾਣਾ ਫਟ ਜਾਂਦਾ ਉਦੋਂ ਹੀ ਹਲਦੀ 'ਚ ਰੋਗ ਪੈਦਾ ਹੁੰਦਾ ਇਹ, ਉਹਨੇ ਤਾਂ ਨਹੀਂ ਠੀਕ ਹੋਣਾ, ਪਰ ਜੇ ਨਾਲ ਦੇ ਦਾਣੇ ਦੀ ਬੱਚਤ ਹੋ ਗਈ ਫਿਰ ਆਪਾਂ ਇਹ ਤਜਰਬਾ ਤੁਹਾਡੇ ਨਾਲ ਵੀਡੀਓ 'ਚ ਨਾਲ ਦੀ ਨਾਲ ਸ਼ੇਅਰ ਕਰ ਦੇਣਾ, ਕਿਉਂਕਿ ਆਪਾਂ ਨੂੰ ਇਹ ਹੁੰਦਾ ਵੀ ਆਪਣਾ ਨਾਲ ਦੀ ਨਾਲ ਆਪਣੇ ਬਾਕੀ ਭਰਾਵਾਂ ਦਾ ਵੀ ਜਿਹੜਾ ਫਾਇਦਾ ਹੋ ਸਕੇ, ਠੀਕ ਆ। ਤੇ ਬਾਕੀ ਤੁਹਾਨੂੰ ਪਤਾ ਹੀ ਵੀ ਹੜ੍ਹਾਂ ਦੇ ਵਿੱਚ ਬਹੁਤ ਏਰੀਏ ਦਾ ਨੁਕਸਾਨ ਹੋਇਆ। ਅੱਜ ਪੰਜਾਬ ਸਰਕਾਰ ਨੇ ਹੁਣ YouTube ਤੇ ਇੱਕੋ ਇੱਕ ਚੀਜ਼ ਚੱਲੀ ਨਹੀਂ, ਕਹਿੰਦੇ ਪੰਜਾਬ ਸਰਕਾਰ ਨੇ ਕਿਸਾਨਾਂ ਵਾਸਤੇ ਖੁਸ਼ਖਬਰੀ ਦਿੱਤੀ ਹੈ ਵੀ ਮਾਈਨਿੰਗ ਖੋਲ੍ਹਤੀ ਉਹਨਾਂ ਏਰੀਆ ਦੇ ਵਿੱਚ, ਵੀ ਜਿਹੜੇ ਏਰੀਆ ਦੇ ਵਿੱਚ ਹੜ੍ਹ ਆਏ, ਜਿਹਨਾਂ ਬਾਣਾਂ ਦੇ ਵਿੱਚ ਰੇਤਾ ਚੜ੍ਹਿਆ, ਉੱਥੇ ਜਿਹੜੀ ਮਾਈਨਿੰਗ ਹੈ ਓਪਨ ਕਰਤੀ ਹੈ। ਤੇ ਉੱਥੇ ਜਿਹੜੇ ਕਿਸਾਨ ਆ, ਜਦੋਂ ਪਾਣੀ ਉਤਰ ਗਿਆ, ਮਾਈਨਿੰਗ ਉਹ ਆਪਣੀ ਕਰ ਸਕਦੇ ਆ, ਹੜ੍ਹਾਂ ਦੇ ਖੇਤਾਂ ਦੇ ਵਿੱਚੋਂ ਰੇਤਾ ਚੱਕ ਸਕਦੇ ਆ। ਦੇਖੋ ਮਤਲਬ ਕਿ ਸਭ ਤੋਂ ਪਹਿਲਾਂ ਸਰਕਾਰ ਨੇ ਇਹ ਗਲਤ ਕੰਮ ਕੀਤਾ ਸੀਗਾ, ਕੈਪਟਨ ਸਰਕਾਰ ਨੇ, ਜਦੋਂ ਮਾਈਨਿੰਗ ਬੰਦ ਕੀਤੀ ਹੈ। ਹੁਣ 2010-11 ਦੇ ਵਿੱਚ ਅਸੀਂ ਮਕਾਨ ਪਾਇਆ, ਉਦੋਂ ਨਦੀ ਦੇ ਵਿੱਚੋਂ ਮੈਂ ਰੇਤਾ ਆਪ ਲੈ ਕੇ ਆਉਂਦਾ ਰਿਹਾ। 400 ਰੁਪਈਆ ਭਰਾਈ ਤੇ 200 ਰੁਪਈਆ ਪਰਚੀ ਹੁੰਦੀ ਸੀ, 600 ਰੁਪਈਏ ਦੇ ਵਿੱਚ ਟਰਾਲੀ ਬਾਹਰ ਆ ਜਾਂਦੀ ਸੀ। ਹੁਣ ਉਹਦਾ ਇੰਨਾ ਕੁ ਫਾਇਦਾ ਹੁੰਦਾ ਸੀ। ਦੇਖੋ ਇੱਕ ਤਾਂ ਆਮ ਲੋਕਾਂ ਨੂੰ ਜਿਹੜੇ ਮਕਾਨ ਪਾਉਣੇ ਉਹ ਬੜੇ ਸੌਖੇ ਸੀਗੇ, ਕਿਉਂਕਿ ਸਭ ਤੋਂ ਵੱਧ ਖਪਤ ਰੇਤੇ ਦੀ ਹੁੰਦੀ ਹੈ ਮਕਾਨ ਦੇ ਵਿੱਚ। ਇੱਕ ਤਾਂ ਉੱਥੇ ਉਹਨਾਂ ਦੀ ਕਾਸਟ ਘੱਟ ਜਾਂਦੀ, ਦੂਜਾ ਹਰੇਕ ਮਤਲਬ ਕਿ ਕਹਿਣ ਦਾ ਮਤਲਬ ਵੀ ਮੀਡੀਅਮ ਵਰਗ ਦਾ ਬੰਦਾ ਆਪਣੇ ਕੰਮ ਲੱਗਿਆ ਵਾ ਸੀ। ਕਹਿਣ ਦਾ ਮਤਲਬ ਕੋਈ ਤਾਂ ਆਪਣਾ ਕਿਸੇ ਨੇ ਟਰੈਕਟਰ ਟਰਾਲੀ ਰੇਤੇ ਤੇ ਲਾਇਆ ਵਾ, ਕਈ ਬੰਦੇ ਜਿੱਦਾਂ ਹੁਣ ਨਦੀਆਂ ਦੇ ਵਿੱਚ ਵਿਚਾਰੇ 10-10 ਜਾਂ 8-8 ਬੰਦਿਆਂ ਦੀ ਪਾਰਟੀਆਂ ਬਣਾ ਕੇ ਟਰਾਲੀਆਂ ਭਰਦੇ, ਉਹ ਵੀ ਆਪਣਾ ਡੇਲੀ ਦਾ ਰੁਜ਼ਗਾਰ ਸੀਗਾ।
ਪਰ ਇਹ ਸਰਕਾਰਾਂ ਨੇ ਨਾ ਆਪਣੀ ਭੁੱਖ ਮਿਟਾਉਣ ਦੇ ਵਾਸਤੇ ਜਦ ਦੇਖਿਆ ਵੀ ਇਹਦੇ ਵਿੱਚੋਂ ਵੀ ਆਪਾਂ ਕਮਾਈ ਕਰ ਸਕਦੇ ਹਾਂ, ਸਰਕਾਰ ਨੇ ਜਿੰਨੇ ਵੀ ਮਤਲਬ ਕਿ ਕਮਾਈ ਦੇ ਸਾਧਨ ਆ, ਕੋਈ ਨਹੀਂ ਛੱਡਿਆ, ਸਾਰਿਆਂ ਨੂੰ ਇਹ ਹਲਕ ਕੇ ਪੈ ਗਈ। ਕੈਪਟਨ ਸਰਕਾਰ ਨੇ ਇੰਨਾ ਕੁ ਗੰਦਾ ਕੰਮ ਕਰਿਆ ਮਾਈਨਿੰਗ ਦਾ। ਪਹਿਲਾਂ ਤਾਂ ਨਦੀਆਂ ਦੇ ਵਿੱਚ ਟੱਕ ਬੰਦ ਕੀਤੇ ਇਹਨਾਂ ਨੇ, ਫਿਰ ਸਰਕਾਰੀ ਠੇਕੇ ਹੋਣੇ ਸ਼ੁਰੂ ਹੋਏ, ਰੇਤਾ ਮਹਿੰਗਾ ਹੋਇਆ ਤੇ ਖੇਤਾਂ ਦੇ ਵਿੱਚੋਂ ਵੀ ਫਿਰ ਮਿੱਟੀ ਚੱਕਣੀ ਬੰਦ ਕੀਤੀ ਹੌਲੀ ਹੌਲੀ। ਜਦੋਂ ਖੇਤਾਂ ਦੇ ਵਿੱਚੋਂ ਮਿੱਟੀ ਬੰਦ ਕੀਤੀ ਤੇ ਉਦੋਂ ਜਿਹੜਾ ਰੁਜ਼ਗਾਰ ਹੈ, ਜਿਹੜੇ ਭਰਾਵਾਂ ਨੇ ਟਰੈਕਟਰ ਟਰਾਲੀਆਂ ਮਿੱਟੀ ਦੇ ਜਾਂ ਰੇਤੇ ਤੇ ਲਾਈ ਹੋਈ ਸੀ ਔਰ ਜਿਹੜੇ ਭਰਾ ਨਦੀਆਂ ਦੇ ਵਿੱਚ ਰੇਤਾ ਭਰਦੇ ਸੀ, ਉਹਨਾਂ ਦਾ ਮਤਲਬ ਕਿ ਕਹਿਣ ਦਾ ਮਤਲਬ ਇੱਕਦਮ ਜਿਹੜਾ ਸਾਰਾ ਸਿਸਟਮ ਇਹਨਾਂ ਨੇ ਬੰਦ ਕਰਤਾ। ਉਹਦੇ ਨਾਲ ਇੱਕ ਤਾਂ ਬੇਰੁਜ਼ਗਾਰੀ ਵਧੀ ਹੈ, ਦੂਜਾ ਜਦੋਂ ਬੰਦੇ ਕੋਲ, ਕਈਆਂ ਕੋਲ ਹੋਰ ਸਕਿੱਲ ਨਹੀਂ ਹੁੰਦਾ ਹੈਗਾ ਹੱਥ ਦੇ ਵਿੱਚ, ਜਾਂ ਐਜੂਕੇਸ਼ਨ ਨਹੀਂ ਹੁੰਦੀ ਹੈਗੀ, ਜਾਂ ਉਹਨਾਂ ਕੋਲ ਕੋਈ ਹੋਰ ਬਿਜ਼ਨਸ ਖੜ੍ਹਾ ਕਰਨ ਦੀ ਸਮਰੱਥਾ ਨਹੀਂ ਹੁੰਦੀ ਹੈਗੀ। ਜਦੋਂ ਇਹ ਛੋਟੇ ਛੋਟੇ ਬਿਜ਼ਨਸ ਉਹਨਾਂ ਵਾਸਤੇ ਬੰਦ ਹੋ ਗਏ ਤਾਂ ਉਹੀ ਬੰਦੇ ਪੰਜਾਬ ਦੇ ਜਾਂ ਤਾਂ ਨਸ਼ਿਆਂ ਵੱਲ ਨੂੰ ਮੁੜੇ ਆ ਤੇ ਜਾਂ ਫਿਰ ਜਿਹੜੇ ਆ ਕੋਈ ਗਲਤ ਸੁਸਾਇਟੀਆਂ ਜਾਂ ਨਸ਼ੇ ਲਾ ਲਓ, ਚੋਰੀਆਂ ਲਾ ਲਓ, ਠੱਗੀਆਂ ਲਾ ਲਓ। ਇਸ ਕਰਕੇ ਪੰਜਾਬ ਦੇ ਵਿੱਚ ਇੰਨਾ ਗੰਦ ਪਿਆ। ਇਹ ਸਰਕਾਰਾਂ ਦੀ ਮਿਲੀ ਭੁਗਤ ਆ ਸਾਰੀ ਉਹ। ਜੇ ਅੱਜ ਵੀ ਸਰਕਾਰ ਪੰਜਾਬ ਦੇ ਵਿੱਚ, ਟੋਟਲੀ ਪੰਜਾਬ ਦੇ ਵਿੱਚ ਮਾਈਨਿੰਗ ਓਪਨ ਕਰ ਦਿੰਦੀ ਹੈ ਵੀ ਕੋਈ ਵੀ ਬੰਦਾ ਲੀਗਲ ਤੌਰ ਤੇ ਮਤਲਬ ਕਿ ਆਪਣੇ ਨਦੀਆਂ 'ਚ ਜਿਨ੍ਹਾਂ ਦੇ ਨੰਬਰ ਆ ਉਹ ਆਪਣਾ ਰੇਤਾ ਚੱਕ ਸਕਦਾ, ਖੇਤਾਂ ਦੇ ਵਿੱਚੋਂ ਕੋਈ ਵੀ ਕਿਸਾਨ ਆਪਣਾ, ਉਹਦੀ ਇੱਕ ਲਿਮਟ ਕਰ ਦੇਣ ਵੀ ਇੰਨੀ ਤੇ ਆਪਣੀ ਮਤਲਬ ਕਿ ਕਹਿਣ ਦਾ ਮਤਲਬ ਵੀ ਮਿੱਟੀ ਆ, ਜੇ ਕਿਤੇ ਭਰਤ ਪਾਉਣਾ, ਉਹ ਆਪਣਾ ਬਿਜ਼ਨਸ ਤੌਰ ਤੇ, ਆਪਣਾ ਆਮਦਨ ਦੇ ਸਾਧਨ ਦੇ ਤੌਰ ਤੇ ਉਹਨੂੰ ਕੰਮ ਨੂੰ ਕਰ ਸਕਦਾ। ਕਿਉਂਕਿ ਬੜੇ ਪਿੰਡਾਂ ਦੇ ਵਿੱਚ ਬਾਈ ਇਹੋ ਜਿਹੇ ਬੇਰੁਜ਼ਗਾਰ ਬੰਦੇ ਬੈਠੇ ਆ ਵੀ ਜਿਹੜੇ ਸਿਰਫ ਜਿਨ੍ਹਾਂ ਦੇ ਕੋਲ ਇੱਕੋ ਇੱਕ ਇਹੀ ਸਾਧਨ ਸੀਗੀ ਵੀ ਉਹਨਾਂ ਨੇ ਟਰੈਕਟਰ ਟਰਾਲੀਆਂ ਮਿੱਟੀ ਤੇ ਲਾਈ ਹੋਈ ਸੀ ਜਾਂ ਰੇਤੇ ਤੇ ਲਾਈ ਹੋਈ ਸੀ, ਜਾਂ ਉਹ ਨਦੀਆਂ ਦੇ ਵਿੱਚ ਰੇਤਾ ਭਰਦੇ ਹੁੰਦੇ ਸੀ ਪੁਰਾਣੇ ਬੰਦੇ, ਤੇ ਅੱਜ ਉਹ ਵਿਚਾਰੇ ਧੱਕੇ ਖਾ ਰਹੇ ਆ। ਜਾਂ ਤਾਂ ਉਹ ਮਾੜਾ ਮੋਟਾ ਕਿਤੇ ਨਾ ਕਿਤੇ ਮਤਲਬ ਕਿ ਨਸ਼ੇ ਨੁਸ਼ੇ ਤੇ ਲੱਗ ਗਏ ਜਾਂ ਕੋਈ ਹੋਰ ਗਲਤ ਕੰਮਾਂ ਤੇ, ਗਲਤ ਹੱਥਾਂ ਦੇ ਧੱਕਿਆਂ ਦੇ ਵਿੱਚ ਚੜ੍ਹੇ ਵੇ ਆ। ਪਰ ਜੇ ਸਰਕਾਰ ਇਹੋ ਜਿਹਾ ਕੰਮ ਕਰ ਦਿੰਦੀ ਆ ਮਤਲਬ ਕਿ ਫਿਰ ਬਹੁਤ ਵੱਡਾ, ਚਲੋ ਆਪਾਂ ਤਾਂ ਕਹਿੰਦੇ ਵੀ ਜਿਨ੍ਹਾਂ ਨੇ ਮਕਾਨ ਪਾ ਲਏ, ਸਾਨੂੰ ਕੀ ਫਾਇਦਾ ਇਹ ਮਾਈਨਿੰਗ ਦਾ। ਮਾਈਨਿੰਗ ਦਾ ਬਹੁਤ ਮਤਲਬ ਕਿ ਫਾਇਦਾ ਹੋ ਜਾਊਗਾ ਜੇ ਸਰਕਾਰ ਪੰਜਾਬ ਦੇ ਵਿੱਚ ਮਾਈਨਿੰਗ ਖੋਲ੍ਹ ਦਿੰਦੀ ਆ। ਮਤਲਬ ਕਿ ਮਾਈਨਿੰਗ ਦਾ ਵੀ ਇੱਦਾਂ ਹੁੰਦਾ ਵੀ ਲੀਗਲ ਤਰੀਕੇ ਨਾਲ ਖੋਲ੍ਹੀ ਜਾ ਸਕਦੀ ਹੈ, ਇਹ ਨਹੀਂ ਵੀ ਆਪਾਂ ਇਹਨੂੰ ਲੁੱਟ ਦਾ ਸਾਧਨ ਬਣਾ ਲਵੇ ਸਰਕਾਰ। ਸੋ ਵਧੀਆ ਚਲੋ ਸਟੈਪ ਆ ਸਰਕਾਰ ਦਾ। ਬਾਦਲ ਟਾਈਮ ਵੇਲੇ ਬਿਲਕੁਲ ਚੀਜ਼ਾਂ ਓਪਨ ਸੀਗੀਆਂ, ਕਿਉਂਕਿ 2010-11 ਤੱਕ ਅਸੀਂ ਜਦੋਂ ਮਕਾਨ ਪਾਇਆ ਉਦੋਂ ਬਾਦਲ ਦੀ ਸਰਕਾਰ ਸੀ, ਉਦੋਂ ਮਾਈਨਿੰਗ ਬਿਲਕੁਲ ਓਪਨ ਸੀ ਪੰਜਾਬ ਦੇ ਵਿੱਚ, ਕੋਈ ਦਿੱਕਤ ਨਹੀਂ ਸੀ। ਰੇਤੇ ਦੇ ਟੱਕ ਸੀਗੇ, ਜਿਨ੍ਹਾਂ ਦੇ ਜ਼ਿਮੀਂਦਾਰਾਂ ਦੇ ਨਦੀਆਂ ਦੇ ਵਿੱਚ ਨੰਬਰ ਸੀ, ਉਹ ਆਪਣਾ ਮੌਜ ਨਾਲ ਕੁਰਸੀ ਡਾਹ ਕੇ ਉੱਥੇ ਬਹਿੰਦੇ ਸੀ, ਆਪਣੀ ਪਰਚੀ ਲੈਂਦੇ ਸੀ, ਭਰਾਈ ਵਾਲੇ ਭਰਾਈ ਲੈਂਦੇ ਸੀ, ਤੇ ਜਿਹੜੇ ਪਿੰਡ ਵਾਲਿਆਂ ਦੀ ਆਪਣੀ ਲਹਿਦੀ ਪਰਚੀ ਹੁੰਦੀ ਸੀ ਪੰਚਾਇਤ ਦੀ, 100-150 ਰੁਪਈਆ। ਮੰਨ ਕੇ ਚੱਲੋ ਵੀ ਉਹੀ 800-900 ਰੁਪਏ ਦੇ ਵਿੱਚ ਟਰਾਲੀ ਬਾਹਰ ਆ ਜਾਂਦੀ ਸੀ, ਜਿਹੜੀ ਅੱਜ 5000, 6000 ਦੀ ਇੱਕ ਟਰਾਲੀ ਹੋਈ ਵੀ ਆ। ਦੇਖੋ ਵੀ ਕਿੱਥੇ ਜਾ ਕੇ ਜਿਹੜੀ ਕਿੰਨੀ ਕੋਸਟ ਇੱਕ ਆਮ ਬੰਦੇ ਤੇ ਪੈ ਗਈ। ਸੋ ਸਰਕਾਰਾਂ ਨੂੰ ਇਹ ਚੀਜ਼ਾਂ ਸੋਚਣੀਆਂ ਚਾਹੀਦੀਆਂ। ਸੋ ਆਪਣੇ ਬੰਦੇ ਨੂੰ ਵੀ ਜਿਹੜੀ ਇਹ ਮੰਗਾਂ ਰੱਖਣੀਆਂ ਚਾਹੀਦੀਆਂ। ਦੇਖੋ, ਜੇ ਕਹਿੰਦੇ ਵੀ ਆਪਾਂ ਨਾ ਗਲੀਆਂ ਨਾਲੀਆਂ ਦੇ ਮਗਰ ਪਏ ਵੇ ਪਿੰਡਾਂ ਦੇ, ਗਲੀਆਂ ਨਾਲੀਆਂ ਇਹਨਾਂ ਦੇ ਹੱਲ ਇਹੋ ਰਹਿਣੇ ਆ। ਗਲੀਆਂ ਨਾਲੀਆਂ ਦਾ ਕਦੇ ਸੁਧਾਰ ਨਹੀਂ ਹੋਣਾ ਹੈਗਾ ਜਦੋਂ ਤੱਕ ਪੰਜਾਬ ਦੇ ਵਿੱਚ ਇਰੀਗੇਸ਼ਨ ਡਿਪਾਰਟਮੈਂਟ ਚੰਗੀ ਤਰ੍ਹਾਂ ਧਿਆਨ ਨਹੀਂ ਦਿੰਦਾ। ਗਲੀਆਂ ਨਾਲੀਆਂ ਵੱਲ ਨਾ ਧਿਆਨ ਦੇ ਕੇ ਸਭ ਤੋਂ ਪਹਿਲਾਂ ਤੁਸੀਂ ਜਿਹੜੇ ਇਨਕਮ ਦੇ ਸੋਰਸ ਹੈ ਜਾਂ ਜਿਹੜੇ ਆਮ ਬੰਦੇ ਕੰਮ ਕਿੱਤਾ ਕਰ ਸਕਦੇ, ਉਹਨਾਂ ਵੱਲ ਮੰਗਾਂ ਰੱਖਣੀ ਚਾਹੀਦੀ ਵੀ ਤੁਸੀਂ ਇਹ ਕਿੱਤੇ ਖੋਲ੍ਹੋ ਬਾਈ, ਅਸੀਂ ਕੰਮ ਕਰੀਏ ਆਪਣਾ।
ਤੇ ਜਾਂ ਜਿੱਦਾਂ ਐਜੂਕੇਸ਼ਨ ਸਿਸਟਮ ਹੈ, ਹੈਲਥ ਸਿਸਟਮ ਹੈ, ਇਹਨਾਂ ਦਾ ਇਹੀ ਜਿਹੀਆਂ ਮੰਗਾਂ ਰੱਖਣੀਆਂ ਚਾਹੀਦੀਆਂ ਵੀ ਵਧੀਆ ਹਸਪੀਟਲ, ਸਰਕਾਰੀ ਹਸਪੀਟਲ ਹੋਣੇ ਚਾਹੀਦੇ ਜਾਂ ਸਕੂਲਾਂ ਦੇ ਵਿੱਚ ਸਹੂਲਤਾਂ ਹੋਣੀਆਂ ਚਾਹੀਦੀਆਂ। ਸੋ ਆਪਣੀਆਂ ਬੇਵਕੂਫ ਵਾਲੀਆਂ ਮੰਗਾਂ ਹੁੰਦੀਆਂ ਵੀ ਆਪਾਂ ਪਿੰਡਾਂ ਦੇ ਵਿੱਚ ਧੜੇਬਾਜ਼ੀ ਕਰਕੇ ਸਰਕਾਰਾਂ ਨੂੰ ਮੌਕਾ ਦਿੰਦੇ ਹਾਂ। ਸੋ ਆਉਣ ਵਾਲੇ ਟਾਈਮ ਦੇ ਵਿੱਚ ਦੇਖੋ 27 ਦੇ ਵਿੱਚ ਮਤਲਬ ਕਿ ਦੁਬਾਰੇ ਇਲੈਕਸ਼ਨ ਹੋਣੀ ਆ ਪੰਜਾਬ ਦੇ ਵਿੱਚ। ਸੋ ਇਹੀ ਜਿਹੀਆਂ ਮੰਗਾਂ 'ਚੋਂ ਇਹੀ ਜਿਹੀ ਸਰਕਾਰ ਨੂੰ ਸਿਲੈਕਟ ਕਰਿਓ ਵੀ ਜਿਹੜੀ ਆਮ ਤੇ ਗਰੀਬ ਦੇ ਪੱਖ ਦੇ ਵਿੱਚ ਹੋਵੇ। ਬਟ ਦੇਖੋ, ਅਮੀਰ ਨੇ ਅਮੀਰ ਹੁੰਦੇ ਰਹਿਣਾ, ਗਰੀਬ ਗਰੀਬ ਹੋਈ ਜਾਂਦਾ ਜਦੋਂ ਤੱਕ ਆਪਾਂ ਸਰਕਾਰ ਵਧੀਆ ਨਹੀਂ ਚੁਣਦੇ ਹੈਗੇ। ਸੋ ਵਧੀਆ ਸਰਕਾਰ ਆਪਣੀ 2027 ਦੇ ਵਿੱਚ ਮੇਰਾ ਵੀਰ ਚੁਣਿਓ ਹਨਾ, ਜਿਹਨੇ ਪਹਿਲਾਂ ਵਧੀਆ ਕੰਮ ਕੀਤੇ ਆ ਜਾਂ ਅੱਗੇ ਤੁਹਾਨੂੰ ਭਰੋਸਾ ਵੀ ਵਧੀਆ ਕੰਮ ਕਰੂਗੀ ਗਰੀਬਾਂ ਦੇ, ਆਮ ਬੰਦੇ ਦੇ ਹੱਕ ਦੇ ਵਿੱਚ। ਸੋ ਚਲੋ, ਵੀਡੀਓ ਮੇਰਾ ਵੀਰ ਲੰਬੀ ਹੋ ਜਾਣੀ ਤੇ ਆਹ ਆਪਾਂ ਕਰਿਆ ਤਜਰਬਾ ਅੱਜ ਤੁਹਾਡੇ ਨਾਲ। ਕੱਲ੍ਹ ਨੂੰ ਸ਼ਾਰਟ ਪਾ ਕੇ, ਕਿਉਂਕਿ ਇੰਨੇ ਕੁ ਹੁਣ ਵਿਸ਼ੇ ਤੇ ਆਪਾਂ ਵੀਡੀਓ ਤਾਂ ਲੱਗੇ ਨਹੀਂ ਬਣਾਉਣ, ਸੋ ਸ਼ਾਰਟ ਪਾ ਕੇ ਆਪਾਂ ਤੁਹਾਨੂੰ ਜਾਣਕਾਰੀ ਦੇ ਦਾਂਗੇ ਤੇ ਵੀ ਇਹਦਾ ਕੀ ਸਿਸਟਮ ਰਿਹਾ, ਕੀ ਹੱਲ ਰਿਹਾ, ਵੀ ਵਧੀਆ ਕੰਮ ਕੀਤਾ, ਫਿਰ ਤੁਸੀਂ ਜਿਹੜਾ ਸਸਤੇ ਦੇ ਵਿੱਚ ਜੇ ਗਟੌਲੀ ਰੋਗ ਦੀ ਸਮੱਸਿਆ ਦਾ ਤੁਸੀਂ ਹੱਲ ਕਰ ਸਕਦੇ ਹੋ। ਸੋ ਚਲੋ, ਮਿਲਾਂਗੇ ਕਿਸੇ ਆਪਾਂ ਅਗਲੀ ਵੀਡੀਓ 'ਚ। Thank you.